ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਆਪਣੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਮੌਸਮ ਥੋੜ੍ਹਾ ਜਿਹਾ ਵਿਗੜਦਾ ਜਾਂਦਾ ਵਾ, ਕੱਲ੍ਹ ਵੀ ਵਿਗੜਿਆ ਵਾ ਤਾ, ਕੱਲ੍ਹ ਦਿਖਾਏ ਆਪਾਂ ਨੇ ਵੀਡੀਓ ਦੇ ਵਿੱਚ। ਕਿਉਂ ਫਿਰ ਸਰੋਂ ਕੱਢਣੀ ਦੀ ਕੱਲ੍ਹ ਆਪਾਂ ਨੇ, ਚਲੋ ਆ ਵਾਰੀ ਅੱਜ ਦੀ ਤੀ, ਫਿਰ ਭਈਏ ਪਹਿਲਾਂ ਜਵਾਬ ਦੇ ਗਏ ਤੇ ਸ਼ਾਮ ਨੂੰ ਫਿਰ ਮਿਲ ਗਏ। ਉਹਦੇ ਬਾਅਦ ਦੇਖਿਆ ਆਪਾਂ ਜੱਗਾ ਜੱਗੇ, ਪਰ ਟਾਈਮ ਨਹੀਂ ਤਾਂ ਹੈਗਾ। ਚਲੋ ਕੁਦਰਤੀ ਫਿਰ ਉਹ ਕਹਿੰਦਾ ਮੈਂ ਖੜਾ ਦਿੰਦਾ, ਉਹਦੇ ਬਾਅਦ ਟਾਈਮ ਨਾਲ ਨਿਕਲ ਗਈ ਦਲਵੀਰ ਦੀ ਸਰੋਂ, ਦੇਖਿਓ ਤੁਸੀਂ ਵੀਡੀਓ ਦੇ ਵਿੱਚ। ਬਾਕੀ ਫਿਰ ਲੱਗ ਗਿਆ ਨੰਬਰ ਆਪਣਾ ਵੀ, ਆਪਾਂ ਵੀ ਸ਼ਾਮ ਨੂੰ ਕੱਢ ਕੇ ਫਿਰ ਘਰਾਂ ਰੱਖ ਗਏ ਤੇ ਅੱਜ ਹੁਣ ਸਰੋਂ ਫੋਲ ਕੇ ਆਏ ਆ ਘਰਾਂ ਜਿਹੜੀ ਪਾਈ ਤੀ, ਕਿਉਂ ਥੋੜ੍ਹਾ ਜਿਹਾ ਹੈਗਾ ਨਰਮ ਦਾਣਾ, ਜਿਹੜਾ ਨਰਮ ਦਾਣਾ ਤਾਂ ਉਹ ਮੂੰਹ ਵਾਲੇ ਪਾਸੇ ਨੂੰ ਚੱਕੀ ਗਈ ਸਾਈਡ ਪਰ, ਇੱਕ ਪਾਸੇ ਨਿਕਲੀ ਗਈ ਅਲੱਗ। ਜਿਹੜੀ ਥੱਲੇ ਝਰਨੇ 'ਚ ਗਿਰੀ ਗਈ ਤੀ ਉਹ ਥੋੜ੍ਹਾ ਜਿਹਾ ਠੀਕ ਤਾ ਦਾਣਾ, ਵੀ ਤਿੰਨ ਕੁ ਪੰਡਾਂ ਉਹ ਅਲੱਗ ਹੋ ਗਈਆਂ ਤੀਆਂ, ਉਹ ਦੋ ਤਿੰਨ ਪੰਡਾਂ ਅਲੱਗ ਹੋ ਗਈਆਂ ਤੀਆਂ, ਫੋਲ ਲੈਂਦੀ ਆਪਾਂ ਨੇ, ਵਧੀਆ ਬਣ ਜਾਣੀ, ਧੁੱਪਾਂ ਵਧੀਆ ਨਿਕਲੀ ਵੀ, ਅੱਜ ਮੌਸਮ ਠੀਕ ਹੈ ਤਕਰੀਬਨ। ਕੱਲ੍ਹ ਜ਼ਿਆਦਾ ਖੌਰਾ ਜਿਹਾ ਹੋਇਆ ਵਾ ਤਾਂ ਕੁਛ। ਬਾਕੀ ਦੇਖਦੇ ਆਪਾਂ ਨੇ ਖੇਤ ਵਾਹ ਦੇਣਾ ਜਿਹੜਾ ਹੈਗਾ। ਵੀ ਅੱਜ ਆਪਾਂ ਹੁਣ ਪਹੁੰਚੇ ਵੇ ਸੂਏ ਪਾਰੇ, ਫਿਰ ਪਹਿਲਾਂ ਸਰੋਂ ਦੀ ਫੋਲ ਕੇ ਆਏ ਤੇ ਵੀ ਖੇਤ ਵਾਹ ਜਾਣਾ ਅੱਜ। ਉਹੀ ਦੇਖਣ ਆਇਆ ਤਾਂ ਮੈਂ ਤੂੜੀ ਵਾਲਾ ਜਿਹੜਾ ਫੱਕ ਜੀ ਹੈ, ਵੀ ਹੁਣ ਵਾਹ ਕੇ ਆਪਾਂ ਵੀ ਖੰਡਾਉਂਗੇ ਉਹਨੂੰ, ਕਿਉਂ ਜੇ ਹੁਣ ਝੁੰਡਾਂ 'ਚ ਗੇਰਦੇ ਫਿਰ ਲੋਟ ਨਹੀਂ ਆਉਣਾ ਹੈਗਾ, ਨਾ ਖਿੰਡਣੀ ਹੈ। ਵੀ ਆਪਾਂ ਨਾਲ ਨਾਲ ਤੇ ਇੱਕ ਵਾਰ ਵਾਹ ਦੇਣਾ, ਢੇਰੀ ਲਾ ਕੇ ਛੱਡ ਦੇਣੀ ਹੈ, ਉਹਤੇ ਬਾਅਦ ਫਿਰ ਢੇਰੀਆਂ ਲਾ ਕੇ ਖੰਡਾ ਦੇਣੀ ਹੈ। ਖੰਡਾ ਦੇਣੀ ਖੇਤ ਦੇ ਵਿੱਚ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਜੂਗੀ। ਆਪਾਂ ਰੇਹ ਵੀ ਦੇਖਣਾ ਦੇਸੀ ਪਾਉਣਾ, ਪਿੱਛੇ ਵੀ ਰਹਿ ਗਿਆ ਤਾਂ ਵੀ ਐਤਕੀਂ ਰੇਹ ਪਾ ਕੇ ਹੀ ਪਾਉਣਾ, ਚਾਹੇ ਇੱਕ ਦੋ ਦਿਨ ਲੇਟ ਹੋ ਜਾਵੇ, ਰੌਣੀ ਨੂੰ ਕੋਈ ਉਹ ਨਹੀਂ ਹੈਗਾ, ਰੌਣੀ ਅਟਕ ਕੇ ਕਰ ਦਾਂਗੇ ਇੱਕ ਦੋ ਦਿਨ। ਕਿਉਂ ਜੇ ਰੌਣੀ ਕਰਕੇ ਰੇਹ ਪਾਇਆ ਬਾਅਦ ਚ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਣਾ, ਫਿਰ ਗੱਭੇ ਨਰਮ ਜਿਹਾ ਰਹਿ ਜਾਂਦਾ, ਟਰਾਲੇ ਨੇ ਦਬੀ ਜਾਣਾ, ਬੂਟਿਆਂ ਲਾ ਕੇ ਛੇਤੀ ਸੁੱਕ ਜਾਣਾ। ਕਿਉਂਕਿ ਥੋੜ੍ਹਾ ਜਿਹਾ ਬੂਟੇ ਵਾਲਾ ਖੇਤ ਆ, ਇਹ ਨਰਮ ਜਿਹਾ ਛੇੜਨਾ ਪੈਂਦਾ, ਵਾਹੁੰਦੇ ਵਾਹੁੰਦੇ ਹੀ ਸੁੱਕ ਜਾਂਦਾ ਛੇਤੀ, ਹਵਾ ਲੱਗੀ ਜਾਂਦੀ ਅੱਜ ਕੱਲ੍ਹ। ਹੁਣ ਤੁਹਾਨੂੰ ਪਤਾ ਹੀ ਵੀ ਧੁੱਪਾਂ ਚੱਲਦੀਆਂ ਪੈਂਦੀ ਹੈ, ਹਵਾ ਚੱਲਦੀ ਪੂਰੀ, ਵੀ ਉਹਦੇ ਕਰਕੇ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ, ਬੂਟਾਂ ਵਾਲਾ ਖੇਤ ਥੋੜ੍ਹਾ ਨਰਮ ਛੇੜਨਾ ਪੈਂਦਾ। ਚਲੋ ਦੇਖਦੇ ਆ ਫਿਰ ਬੀਜ ਬਿਜਾਈ ਕਰਾਂਗੇ ਆਪਾਂ ਬਾਅਦ ਚ। ਤਿੰਨ ਕਿਆਰੇ ਜਿਹੜੇ ਹੈਗੇ ਆਪਾਂ ਪਹਿਲਾਂ ਬੀਜ ਦੇਣੇ। ਬਾਕੀ ਕਣਕਾਂ ਦਾ ਫਰਕ ਬਹੁਤ ਦਿਨ ਪਰ ਦਿਨ ਪੈਂਦਾ ਜਾਂਦਾ, ਤਕਰੀਬਨ 5-4 ਦਿਨ ਦੇ ਵਿੱਚ ਵਿੱਚ ਚੱਲ ਪੈਣੀ ਵਢਾਈ। ਇੱਧਰ ਨੂੰ ਦੇਖਾਂ ਨਦੀ ਦੇ ਵਿੱਚ ਆਪਾਂ ਇੱਧਰ ਅਖੰਡ ਪਾਠ ਸਾਹਿਬ ਆਰੰਭ ਕਰਿਆ ਮੰਡ ਕੇ ਨਹੀਂ ਵੀ ਉੱਧਰ ਵਢਾਈ ਪਈ ਵੀ ਰੇਤਾ ਜਿਹਾ ਨਾ, ਰੇਤਾ ਜਿਹੇ ਕਰਕੇ ਨਦੀਆਂ 'ਚ ਪੱਕਿਆ ਹੋਇਆ, ਉਹਦੇ ਕਰਕੇ ਚੱਲ ਪਈ ਵਢਾਈ। ਬਾਅਦ ਤਕਰੀਬਨ ਹੁਣ ਸਾਡੇ ਕੰਨੀ ਵੀ ਚੱਲ ਜਾਣੀ ਆ। ਯਾਨੀ ਬੂਟਿਆਂ ਵਿੱਚ ਸਾਡੇ ਐਤਕੀਂ ਕਣਕ ਜ਼ਿਆਦਾ, ਲੇਬਰ ਦਾ ਕੰਮ ਵੱਧ ਹੈ। ਲੇਬਰ ਵੀ ਹੈਗੀ, ਪਹਿਲਾਂ ਐਂ ਲੱਗਦਾ ਵੀ ਲੇਬਰ ਆਉਣੀ ਨਹੀਂ ਹੈਗੀ, ਲੇਬਰ ਵੀ ਵਾਧੂ ਆਈ ਵੀ ਹੈ। ਵੀ ਚਲੋ ਠੀਕ ਹੈ, ਬਾਕੀ ਆਪਾਂ ਦਿਖਾਉਂਦੇ ਆ। ਕੱਲ੍ਹ ਜਿਹੜੀ ਕੱਢੀ ਹੈ ਸਰੋਂ, ਉਹਦੇ ਵਿੱਚ ਕਰੀ ਵੀ ਆਪਾਂ ਨੇ ਕੈਮਰੇ ਦੇ ਵਿੱਚ ਕੈਦ, 5-4 ਮਿੰਟ ਦੀ ਵੀਡੀਓ ਉਹ ਵੀ ਦਿਖਾਵਾਂਗੇ। ਬਾਕੀ ਨੇਤਰ ਹੋਰਾਂ ਦੇ ਅੱਜ ਫਾਰਮ 'ਚ ਵੀ ਗੇੜਾ ਮਾਰਿਆ, ਹੁਣ ਆਪਾਂ ਨੇ ਫਾਰਮ ਦਾ ਕੰਮ ਵੀ ਤਕਰੀਬਨ ਨਿਬੇੜ ਗਏ। ਪਹਿਲਾਂ ਵਾਹੁਣ ਆਇਆ ਤਾਂ ਮੈਂ ਜਦ ਵੀ ਉਹਦੇ ਬਾਅਦ ਦੇਖਿਆ ਜਦ ਲੇਬਰ ਵਾਲੇ ਲੱਗੇ ਵੇ ਤੇ ਉਰੇ ਵੀ ਹੁਣ ਹੈ ਨਹੀਂ, ਆਪਾਂ ਤੁਹਾਨੂੰ ਦਿਖਾਉਂਦੇ ਸਾਰਾ ਵੀਡੀਓ ਦੇ ਵਿੱਚ। ਵਧੀਆ ਬਣਾਤਾ ਐਨ, ਸਾਰਾ ਸਿਸਟਮ ਤਿਆਰ ਹੈ। ਬਸ ਹੁਣ ਤਾਂ ਇੱਕ ਚੂਚੇ ਲਿਆ ਕੇ ਛੱਡਣ ਦੀ ਲੋੜ ਹੈ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਦੇਖਿਓ ਵੀਡੀਓ, ਮਾਰੋ ਆਨੰਦ। ਲੋ ਜੀ, ਛੱਡਤਾ। 6 ਵਜੇ, 6 ਵਜੇ ਕੰਮ ਸਟਾਰਟ ਹੋ ਗਿਆ। ਉੱਪਰੇ ਰੱਖਣਾ, ਉੱਪਰੇ ਸਿੱਧਾ ਹੀ, ਸਿੱਧਾ ਹੀ ਉੱਪਰ ਜਾਵੇ ਇੱਥੇ। ਸ਼ਾਬਾਸ਼।
ਚਲੋ ਦਲਵੀਰ ਦੀ ਕਢਾ ਕੇ ਆਏ ਆਪਾਂ, ਕੋਈ ਨਹੀਂ, ਉਹਦਾ ਢੇਰੀ ਇਕੱਠੀ ਕਰੀ ਵੀ ਤੀ, ਵਧੀਆ ਸਰ ਗਿਆ। ਬਾਕੀ ਠੀਕ ਆ, ਆਪਣੇ ਵੀ ਵਧੀਆ ਚੱਲ ਪੈਣਾ। ਦਿਖਾਉਂਦੇ ਬਾਕੀ ਹੁਣ ਝਾੜ ਝੂੜ ਜਿਵੇਂ ਹੋਇਆ। ਇਹਦੇ ਨੂੰ ਛੱਡਤਾ ਵੀ ਹੁਣ ਹਵਾ ਬੰਦ ਹੈ। ਥ੍ਰੈਸ਼ਰ ਜਿੱਧਰ ਨੂੰ ਮਰਜ਼ੀ ਲਾ ਲਓ ਹਵਾ ਵਿੱਚ। ਪਾਣੀ ਚੱਲ ਪਿਆ ਇੱਧਰ ਕੰਮ। ਹਾਂ।
ਇਹਨੇ ਖੜਨਾ।
ਅੱਛਾ।
ਇਹਨੂੰ ਉੱਪਰ ਚੱਕ ਲੈਣਾ, ਖੜ ਜਾਣਾ।
ਅੱਛਾ।
ਟਰੈਕਟਰ ਬੰਦ ਕਰ ਦੇਣਾ।
ਠੀਕ ਹੈ।
ਮੈਂ ਚੱਲਿਆ।
ਲੋ ਬਾਈ, ਜੱਗਾ ਚੱਲਿਆ।
ਝਰਨਾ ਭਰ ਜੇ ਕਰੂਗਾ, ਰੋਕ ਲਿਆ ਕਰ 2 ਮਿੰਟ ਰੋਕ।
ਠੀਕ ਹੈ। ਇਹ ਬਾਈ ਚੱਲਿਆ, ਇਹਨੂੰ ਕੰਮ ਹੈ ਮਿਸਤਰੀ ਨਾਲ ਆਉਣਾ, ਥ੍ਰੈਸ਼ਰ ਲਾ ਕੇ ਲੰਘ ਚੱਲਿਆ ਇਹ। ਲੱਗਿਆ ਥੋੜਾ ਜਿਹਾ ਕਾਹਲੀ ਵਿੱਚ ਆ ਇੰਨਾ ਵੀ ਦੋਹੇ ਬੂਟਿਆਂ ਦੇ ਵਿੱਚ ਨੂੰ ਆ ਗਏ। ਜਿੱਕਣਾ ਬੂਟੇ ਦੇ ਗੈਲ ਵੱਜੀ ਜਾਵੇ ਤਾਂ ਵੀ ਸ਼ੱਕ ਉਧਰ ਜਾਂਦਾ, ਕੁਦਰਤੀ ਉਹ ਵਿਚਾਲੇ ਹੀ ਆ ਗਿਆ। ਉਧਰ ਨੂੰ ਆ ਜਾਓ ਮਾੜਾ ਜਿਹਾ। ਇਹਨੂੰ ਫੜ ਲਓ ਮਾੜਾ ਜਿਹਾ, ਗਿਰਦੇ ਹੁਣ ਐਂ ਰੱਖੋ। ਚਲੋ, ਇਸ ਟਾਈਮ ਥੋੜਾ ਜਿਹਾ ਝੜਨੇ 'ਚ ਫਰਕ ਪੈ ਜਾਂਦਾ ਕਿ ਛਾਵਾਂ ਬੂਟਿਆਂ ਦੀ ਪਹਿਲਾਂ ਆ ਗਈ ਥੋੜੀ ਜਿਹੀ। ਨਾਲੇ ਹੁਣ ਦੇਖੋ ਸਾਰੀ ਛਾਵਾਂ ਹੋ ਗਈ, ਪਰ ਰੁੱਖ ਨਹੀਂ ਪੂਰਾ ਹੁੰਦਾ ਹੈਗਾ ਇਹਨਾਂ ਦੇ।
ਲਓ ਜੀ, ਅੱਧ ਦੇ ਉੱਪਰ ਟੱਪ ਕੇ ਸਮਝ ਲਓ ਇੱਧਰਲਾ ਪਾਸਾ ਨਿਬੜ ਚੱਲਿਆ, ਇੱਧਰ ਨੂੰ ਰਹਿ ਗਿਆ ਥੋੜੀ ਜਿਹੀ ਪਈ ਆ। ਹਲੇ ਹਰਾ ਦਾਣਾ ਹੈਗਾ ਵਿੱਚ ਬੂਟਿਆਂ ਕਰਕੇ। ਲੋ ਬਾਈ ਜੀ, ਫਾਰਮ 'ਚ ਗਏ ਪਹੁੰਚ ਵੀ ਤੁਹਾਨੂੰ ਮਰਵਾਈਆਂ ਦਰਸ਼ਨ ਇੱਕ ਵਾਰ ਫੇਰ ਫਾਰਮ ਦੇ। ਹੋ ਗਈ ਤਿਆਰੀ, ਜਿੰਦਾ ਗਏ ਲਾ ਬੰਦੇ ਤਿਆਰ ਕਰਕੇ। ਪਹਿਲਾਂ ਆਪਾਂ ਵੀ ਖੇਤ ਵਾਹੁਣ ਆਏ ਵੇ ਤੇ ਜਦ ਹਲੇ ਤਿਆਰੀ ਹੁੰਦੀ ਸੀ। ਅੱਜ ਬਾਈ ਲੰਘ ਗਏ ਗੱਡੀ ਗੁੱਡੀ ਆਪਣੀ ਚੱਕ ਕੇ ਸਾਰੀ ਸਮਾਨ ਕਰਕੇ ਫਾਈਨਲ ਓਕੇ। ਆਹ ਪਾ ਕੇ ਉੱਪਰ ਪਾਈਪ ਜਿਹੜੇ ਪਾਉਣੇ ਤੇ ਲਾਈਨਾਂ ਕੱਟਦੇ ਸਿੱਧੀਆਂ, ਆਹ ਸਮਾਨ ਦੂਆ ਲਾ ਕੇ ਜਿਹੜੇ ਕੌਲੇ ਕੂਲੇ ਥੱਲੇ ਛੱਡਣੇ ਆ, ਖੁਰਾਕ ਵਾਲੇ ਵਿੱਚ ਮੈਨੂੰ ਲੱਗਦੀ। ਮੈਂ ਕਹਿੰਦਾ ਇੱਕ ਅੱਧਾ ਖੁਰਾਕ ਵਾਲਾ ਹੋਣਾ, ਇੱਕ ਅੱਧਾ ਪਾਣੀ ਵਾਲਾ ਹੋਊਗਾ। ਇਹ ਕਿਹੜੇ ਹਿਸਾਬ ਨਾਲ ਲਾਉਣੀ ਥੱਲੇ ਨੂੰ ਤਾਂ ਕੋਈ ਸੁਰਜ ਨਹੀਂ ਲੱਗਦਾ ਹੈਗਾ। ਵਲ ਜਿਹਾ ਪਿਆ ਹੋਣਾ ਤਾਂ ਕਰਕੇ ਕਰਦੀ ਹਲੇ। ਹਾਂ, ਇਹਦੇ ਗੱਲ ਥੱਲੇ ਨੂੰ ਆਹ ਦਿੱਤੀ ਵੀ ਆ ਸੈਟਿੰਗ ਇਹਦੀ ਵੀ ਆ ਭਾਈ ਟੰਗ ਤੇ ਸਾਰੀ। ਇਹ ਤਾਂ ਵੈਸੇ ਖੁਰਾਕ ਵਾਲੇ ਆ, ਪਾਣੀ ਵਾਲੇ ਜਿਹੜੇ ਲੱਗਣੇ ਹੋਏ ਉਹ ਹੋਰੇ ਲੱਗਣਗੇ ਫਿਰ। ਇਹਨਾਂ ਦੇ ਲੱਗੂਗਾ ਸਿਸਟਮ ਆ ਟੈਂਕੀਆਂ ਲਾ ਕੇ।
ਇਹ ਹੈ ਜੀ ਪਾਣੀ ਵਾਲਾ ਸਿਸਟਮ। ਵਿੱਚ ਫਿੰਡ ਜੀ ਲਾਈ ਵੀ ਹੈ, ਜਿਹੜਾ ਆਪਣਾ ਘਰਾਂ ਟੈਂਕੀਆਂ ਨੂੰ ਹੁੰਦਾ, ਉਹ ਲਾਏ ਹੋਏ ਸਟੈਂਡ। ਬਾਕੀ ਆਹ ਫਿਟਿੰਗ ਦਿੱਤੀ ਵੀ ਕਰਕੇ ਸਾਰੀ, ਪਾਣੀ ਵਾਲਾ ਸਿਸਟਮ ਉਰੇ ਲੱਗਿਆ ਹੋਇਆ। ਇੱਥੇ ਚੱਲੂ ਫਿਰ ਸਪਲਾਈ ਉਹਨਾਂ ਨੂੰ, ਪਾਈਪਾਂ ਨੂੰ, ਫਿਰ ਇਹਨਾਂ ਨੂੰ ਚੱਲੂਗਾ ਪਾਣੀ। ਹੁਣ ਦਿਖਣ ਲੱਗਿਆ ਵੀ ਪੋਲਟਰੀ ਫਾਰਮ ਹੈ। ਰਾਤ ਵੀ ਦੇਖਿਆ ਆਪਾਂ ਵੀ ਅਖੰਡ ਪਾਠ ਸਾਹਿਬ ਦੀ ਰਾਤ ਡਿਊਟੀ ਲਾਉਣ ਗਿਆ ਮੈਂ, ਜਦ ਲਾਈਟਾਂ ਬਲਦੀਆਂ ਤਾਂ ਲਾਈਟਾਂ ਨੇ ਵੀ ਦਿਨ ਚੜਾਇਆ ਹੋਇਆ ਤਾ। ਹਲੇ ਬੱਲਬ ਰਹਿੰਦੇ ਵਿਚਾਲੇ ਲਾਉਣ ਨੂੰ, ਹੋਲਡਰ ਪਏ ਆ, ਫੇਰ ਤਾਂ ਹੋਰ ਚਾਨਣਾ ਜ਼ਿਆਦਾ ਹੋ ਜਾਣਾ। ਇਹ ਖੁਰਾਕ ਵਾਲੇ ਕੌਲੇ ਹੋ ਗਏ, ਪਾਣੀ ਵਾਲੇ ਭਾਂਡੇ ਪਤਾ ਨਹੀਂ ਕਿਹੜੇ ਹੋਣੇ ਇਹਨਾਂ ਦੇ। ਆਹ ਤਾਂ ਫਿਰ ਜਿਹੜੇ ਆ ਪਏ ਆ ਫਾਲਤੂ ਵਿੱਚ, ਇਹ ਹੋਣਗੇ। ਵੀ ਇਹ ਪਾਉਣੀਆਂ ਦਾ ਕੋਈ ਸਿਸਟਮ ਆਹ ਤਾਰ ਭਾਈ ਤੇ ਐਂ ਚੱਕ ਹੁੰਦਾ ਉੱਪਰ ਹੇਠ। ਇਹ ਹੈ ਕਿਆ ਵਜ੍ਹਾ ਹੈ? ਅਸਲ ਵਿੱਚ ਇਹ ਇੱਕ ਪਾਸੇ ਤੇ ਖਿੱਚ ਹੁੰਦਾ, ਜੋ ਉੱਥੇ ਲੱਗੂਗੀ ਪਾਉਣੀ ਇਹਦੀ, ਸਮਝ ਗਿਆ ਮੈਂ। ਇੱਕ ਤਾਰ ਪਾਈ ਮੇਨ, ਜਦ ਆਹ ਚੱਕਣੀ ਹੈ, ਇਹ ਉੱਪਰ ਹੇਠ ਹੋਊਗਾ। ਠੀਕ ਹੈ, ਠੀਕ ਹੈ, ਸਮਝ ਗਿਆ ਹੁਣ ਇਹ ਵੀ। ਆਹ ਇਹਨੂੰ ਕਲੰਪ ਦਿੱਤਾ ਹੋਇਆ ਇਹ ਪਾਈਪ ਦਾ, ਜਦ ਇਹਨਾਂ ਇੱਥੇ ਤੇ ਆਉਣਾ, ਇੰਨੀ ਸੈਟਿੰਗ ਦਿੱਤੀ ਵੀ ਇਹ ਥੱਲੇ ਆਉਣਾ। ਅਸਲ ਵਿੱਚ ਆਹ ਚੀਜ਼ ਥੱਲੇ ਚਲੀ ਜਾਣੀ। ਇਹ ਟਾਈਮ ਗੱਲ ਪਤਾ ਲੱਗੂਗਾ। ਆਹ ਇੱਧਰ ਦਾਤੀ ਨੇ ਪਾਉਣੀ ਆ, ਉੱਥੇ ਤਾਰ ਲੱਗੀ ਵੀ ਹੈ। ਦੇਖਦੇ ਪਹਿਲਾਂ ਸਿਸਟਮ, ਪਰ ਹੈਂਡਲ ਇੱਕ ਨੂੰ ਹੈਗਾ ਲੱਗਿਆ ਹੋਇਆ। ਮੈਂ ਤਾਂ ਕਿਹਾ ਤਾਂ ਬਾਈਆਂ ਕੇ ਗੱਲਬਾਤ ਕਰਾਵਾਂਗੇ, ਪਰ ਮੈਨੂੰ ਅੱਧਾ ਘੰਟਾ ਹੀ ਹੋਇਆ ਸੀ ਖੇਤ 'ਚ ਗਏ ਵਾਹ ਕੇ ਉਰੇ ਤੇ, ਇੰਨੇ 'ਚ ਲੱਗ ਗਏ ਬਾਈ। ਵੀ ਆਹ ਦਿੱਤੀ ਹੋਈ ਪਾਉਣੀ ਸੈਟਿੰਗ ਸਾਰੀਆਂ ਤਾਰਾਂ ਦੀ। ਇਹ ਲੌਕ ਫਸਿਆ ਵਾ ਕਿਤੇ। ਉਹ ਹੈ ਜੀ ਲੌਕ ਲੱਗਿਆ ਹੋਇਆ ਇਹਦਾ। ਵੈਸੇ ਇਹ ਥੱਲੇ ਹੋਣ ਵਾਸਤੇ ਹੀ ਹੈ। ਜਦ ਆਪਾਂ ਨੇ ਇਹਨੂੰ ਪੁੱਠੀ ਘੁਮਾਉਣਾ, ਇਹ ਤਾਰ ਨੂੰ ਥੱਲੇ ਆ ਜਾਣਾ, ਇਹ ਚੀਜ਼ ਨੇ ਸਿਸਟਮ ਨੂੰ ਸਾਰਿਆਂ ਨੂੰ ਥੱਲੇ ਆ ਜਾਣਾ ਪਾਣੀ ਵਾਲੇ ਨੇ। ਚਾਰੇ ਲਾਈਨਾਂ, ਚਾਰੇ ਪਾਤੇ ਜੁਗਾੜ ਜੀ। ਆਹ ਜਿਹੜਾ ਹੈਗਾ ਨਾ, ਇਹ ਥੋੜਾ ਜਿਹਾ ਹੈ ਹਲੇ ਕੈੜਾ।
ਪਰ ਜਕਣਾ ਤਾਂ ਉਹਦੇ ਕੋਲ ਜਾਣਾ ਚਾਹੀਦਾ, ਥੋੜਾ ਜਿਹਾ ਸਿਸਟਮ ਉੱਪਰ ਜਿਹਾ ਲੱਗਦਾ ਹੈ। ਚਲੋ ਬਾਕੀ ਹੁਣ ਕਸਰ ਰਹਿ ਗਈ ਉਹਨਾਂ ਦੀ ਚੂਚਿਆਂ ਦੀ, ਜਿਹੜਾ ਮਾੜਾ ਮੋਟਾ ਹੁਣ ਸਾਫ ਸਫਾਈ ਵਾਲਾ ਕੰਮ ਰਹਿ ਗਿਆ। ਆਹ ਤਾਂ ਹੁਣ ਆਪਣੇ ਕੰਨਾਂ ਦੇ ਬਰਾਬਰ ਆਇਆ ਹੋਇਆ ਪਿਆ। ਇਹ ਨਹੀਂ ਆ, ਉਹ ਦੋ ਵਿਚਾਲੇ ਵਾਲੇ ਠੀਕ ਹੈ, ਇਹ ਥੋੜਾ ਜਿਹਾ ਨੀਵੇਂ ਆ ਇੱਧਰ ਵਾਲੇ। ਇਹ ਟੈਂਕੀ ਨਾਲ ਦੇਣਾ ਜੀ ਪਾਣੀ ਇਹ, ਸਮਝ ਗਿਆ ਮੈਂ ਹੁਣ। ਆਹ ਜਿਹੜਾ ਪਾਈਪ ਲਾਇਆ ਨਾ, ਆਹ ਪਾਈਪ, ਇਹ ਪਾਈਪ ਦੀ ਸਪਲਾਈ ਹੋਊਗੀ ਇੱਥੇ। ਇਹ ਉਰੇ ਲੱਗੂਗਾ ਪਾਈਪ ਇਹਨੂੰ, ਉੱਥੇ ਫਿਰ ਗੇਟ ਵਾਲਾ ਸੈੱਟ ਹੋ ਜਾਣਾ। ਇਹ ਟੈਂਕੀ ਦੇ ਪਾਣੀ ਹੋ ਜਾਣਾ। ਇਹਨੂੰ ਟੈਂਕੀ ਨੂੰ ਸਪਲਾਈ ਇੱਧਰ ਨੂੰ ਆਪਣੀ ਕੋਠੇ 'ਤੇ ਰੱਖਣੀ ਜਿਹੜੀ ਉੱਤੇ ਆਊਗੀ। ਲਓ ਜੀ, ਕਰੋ ਚੈੱਕ ਵੀ ਬਣ ਗਈ ਚੀਜ਼। ਲਓ ਜੀ, ਆਪਾਂ ਵਾਹ ਗਏ ਤੇ ਫਾਂਟ ਫਾਂਟ ਵਾਹ ਤਾ ਇੱਕ ਵਾਰ, ਕਿਉਂ ਫਿਰ ਜ਼ਿਆਦਾ ਦੂਰਾ ਮੈਂ ਵਾਹਿਆ ਨਹੀਂ ਹੈਗਾ ਵੀ ਹੁਣ ਇੱਕ ਵਾਰ ਤਾਂ ਉਹ ਫੂਸ ਜਿਹੜਾ ਪਿਆ ਢੇਰੀ ਨਾ ਆਪਾਂ ਨੇ, ਵੱਧ ਤੇ ਵੱਧ 10 ਪੰਡਾਂ ਹੋ ਜਾਊਗੀਆਂ, 10 ਇੰਨੀ ਵੈਸੇ ਛੋਟੀ ਛੋਟੀਆਂ ਹੋਣੀਆਂ, ਚਾਰ ਚਾਰ ਆਪਾਂ ਨੇ ਕਿਆਰਿਆਂ ਦੇ ਖਿੰਡਾ ਦੇਣੀਆਂ। ਵੀ ਜੇ ਭਈਏ ਮਿਲ ਗਏ ਤਾਂ ਇੱਕ ਟਰਾਲੀ ਆਪਾਂ ਨੇ, ਜੇ ਵੀ ਮਿਲ ਗਏ ਕੱਲ੍ਹ ਨੂੰ, ਨਹੀਂ ਆਪ ਭਰ ਕੇ ਪਾ ਦੇਣੀ ਹੈ। ਕੱਲ੍ਹ ਤੇ ਬਾਅਦ ਹੀ ਰੌਣੀ ਕਰੂੰਗੇ ਫਿਰ, ਰੇਹ ਪਾ ਕੇ, ਸੁਹਾਗਾ ਮਾਰ ਕੇ, ਨਾਲੇ ਕੈੜਾ ਜਿਹਾ ਹੋ ਜਾਊਗਾ। ਨਹੀਂ ਤਾਂ ਪਾਣੀ ਬਹੁਤ ਪੀਣਾ ਇਹਨੇ, ਕਿਉਂ ਪਾਣੀ ਜ਼ਿਆਦਾ ਪੀਣ ਕਰਕੇ ਫਿਰ ਆਹ ਸਾਈਡਾਂ ਪੂਲਰ ਵਾਲੀ ਵੱਤ ਆ ਜਾਂਦੀਆਂ, ਗੱਭੇ ਵੱਤ ਘੱਟ ਆਉਂਦਾ। ਜਾਂ ਸੁਹਾਗਾ ਪਾ ਜਾਣਾ ਫਿਰ ਸੈੱਟ ਆ ਜਾਣਾ, ਨਾਲੇ ਆਪਾਂ ਨੇ ਡੌਲਾਂ ਜਿਹੀਆਂ ਪੱਧਰੀਆਂ ਕਰ ਦੇਣੀਆਂ ਵੀ। ਨਾਲੇ ਬੂਟਿਆਂ ਨੂੰ ਦੇਖੋ ਹੁਣ ਬੂਟੇ ਵਧੀਆ ਹੋਏ ਵੇ ਆ, ਪਾਣੀ ਪੂਣੀ ਲੱਗ ਜੂਗਾ। ਫਿਰ ਹੀ ਜੇ ਆਪਾਂ ਨੇ 600 ਰੁਪਏ ਕਿੱਲੋ ਵਾਲਾ ਬਾਜਰਾ ਬੀਜ ਦੇਣਾ, ਉਹ ਸੋਹਣਾ ਬੂਝਾ ਮਾਰਿਆ ਹੁੰਦਾ। ਵੀ ਚਲੋ ਵਧੀਆ ਕੰਮ ਨਿਬੜ ਗਿਆ ਸਰ। ਹੈ ਤਾਂ ਥੋੜੀ ਨਰਮ ਤੀ, ਸੁੱਕਣਾ ਵੀ ਉਹਨਾਂ ਬੂਟਿਆਂ ਵਿੱਚ ਥੋੜਾ ਟਾਈਮ ਲੰਘ ਜਾਣਾ ਤਾ। ਪਰ ਅੱਜ ਫੋਲੀ ਵੀ ਆਪਣਾ ਤਰਪਾਲਾਂ ਵਿਛਾ ਕੇ ਐਨ ਫੋਲਤੀ, ਬਹੁਤ ਵਧੀਆ ਸੋਹਣੀ ਹੋ ਜਾਣੀ ਹੈ ਜੀ। 2 ਕੁਆਂਟਲ ਤੇ ਉੱਪਰ ਹੀ ਹੈ, ਯਾਨੀ ਜਿਕਣਾ ਬੂਟਿਆਂ ਵਿੱਚ ਫਿਰ ਇੰਨੀ ਬਹੁਤੇ ਮਾਰ ਵਾਲਾ ਕੰਮ ਨਹੀਂ ਹੈਗਾ। 10 ਕੁਆਂਟਲ, 9-10 ਕੁਆਂਟਲ ਬਾਹਰ ਨਿਕਲਦੀ ਹੈ, ਇੰਨੀ ਕੁ ਸਮਝ ਲਓ ਬੂਟੇ ਵਾਲੀ ਹੋ ਗਈ। ਵੀ ਚਲੋ ਠੀਕ ਹੈ, ਹੁਣ ਚੱਲੇ ਆਪਾਂ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਇੱਕ 12 ਦੇ 2, 2 ਵਜੇ ਤੋਂ ਬਾਅਦ ਆ ਕੇ ਫਿਰ ਉਹ ਫੂਸ ਕਟਾ ਦਾਂਗੇ। ਦੇਖਦੇ ਆ ਕੱਲ੍ਹ ਨੂੰ ਰੇਹ ਪੱਤ ਪਾ ਕੇ ਫਿਰ।
ਲਓ ਜੀ, ਪਹੁੰਚ ਗਏ ਮੁੜ ਕੇ ਫੇਰ ਆਪਾਂ ਖੇਤ 'ਚ। ਵੀ ਜਿਹੜਾ ਪਿਆ ਸਰੋਂ ਦਾ ਢੇਰੀ ਨੂੰ ਲਾਇਆ ਵਾਢਾ, ਤਕਰੀਬਨ ਅੱਧਾ ਕੁ ਚੱਕਤਾ ਆਪਾਂ ਨੇ। ਕਿਉਂ ਮਗਰੇ 'ਚ ਲਾ ਕੇ ਗੇਰ ਦੇਣਾ ਆਪਾਂ ਨੇ, ਇੱਥੇ ਖੇਤ ਦੇ ਵਿੱਚ ਖੰਡਾ ਦੇਣਾ। ਬਸ ਮੈਂ ਕਹਿੰਦਾ 12-13 ਗੇੜੇ ਲਾ ਤੇ ਮੈਂ ਇੱਥੇ। ਇੰਨੇ ਕੁ ਰਹਿ ਗਏ ਹੋਣੇ ਛੋਟੇ ਛੋਟੇ, ਮਗਰੀ ਜੀ ਕਦੇ ਖਿੰਡੀ ਜਾਂਦਾ। ਉਹ ਆਪਾਂ ਨੇ ਖੇਤ 'ਚ ਲਾ ਤੀਆਂ ਢੇਰੀਆਂ, ਵੀ ਸਾਰੇ ਖੇਤ 'ਚ ਖੰਡਾ ਦੇਣਾ। ਦੇਖਦੇ ਕੱਲ੍ਹ ਕੋਲ ਮੈਂ ਡੌਲਾਂ ਡੂਲਾਂ ਜਿਹੀਆਂ ਕਰਕੇ ਸਾਫ਼, ਫੇਰ ਪਾਣੀ ਲਾ ਦਾਂਗੇ। ਲਾਈਟ ਤਾਂ ਵੈਸੇ ਹੁਣ ਵੀ ਆਈ ਵੀ ਆ। ਵੀ ਇੱਕ ਆਪਾਂ ਨੇ ਛੋਟੇ ਛੋਟੀਆਂ ਢੇਰੀਆਂ ਲਾ ਕੇ ਖੰਡਾ ਦੇਣੀਆਂ, ਨਾਲੇ ਪਾਣੀ ਲਾ ਕੇ ਗਲ ਜਾਣੇ ਨਾ, ਵਿੱਚ ਰੇਹ ਬਣ ਜਾਣੇ ਇਹਦਾ ਸਾਰੇ ਹੀ। ਐ ਮਗਰੀ ਜੀ ਲਾਈ ਜਾਣੀ, ਇਹ ਪੰਡ ਪਾ ਕੇ ਚੱਕਦੇ ਫਿਰ ਜ਼ਿਆਦਾ ਖੰਡਾਉਣੀ ਔਖੀ ਹੁੰਦੀ। ਹੁਣ ਛੋਟੇ ਛੋਟੀਆਂ ਢੇਰੀਆਂ ਨਾਲੇ ਖਿੰਡ ਜਾਣੀ, ਉੱਥੇ ਪੈਰ 'ਚ ਮਾਰ ਕੇ ਖਿੰਡ ਜਾਣੀ ਆ। ਵੀ ਤਕਰੀਬਨ ਅੱਧ ਚੱਕ ਹੋ ਗਿਆ ਹਲੇ, ਖੇਤ ਵੱਧ ਪਿਆ ਇੱਧਰ ਨੂੰ, ਥੋੜਾ ਜਿਹਾ ਬਚੇ ਜਾਣਾ। ਵੀ ਚਲੋ ਦੇਖਦੇ ਆ, ਇੰਨਾ ਕੁ ਚੱਕਤਾ ਆਪਾਂ ਨੇ, ਕੋਈ ਦਮ ਜਿਹਾ ਲੈ ਕੇ ਫੇਰ ਚੱਕਦੇ ਆ। ਬਾਕੀ ਕਣਕਾਂ ਵੀ ਜਾਂਦੀਆਂ ਹੁਣ ਦਿਨ ਪਰ ਦਿਨ ਪੱਕਦੀਆਂ, ਬਹੁਤ ਫਰਕ ਪਿਆ ਪਿਆ। ਉਹ ਸਰਬਜੀਤ ਵਾਲੀ ਦੇਖੀ ਹੈ, ਬੱਲਾਂ ਉਹਦੀਆਂ ਟੁੱਟਦੀਆਂ ਜੇ ਮੋੜ ਕੇ ਤੋੜਦੇ ਆ। ਬਾਕੀ ਆ ਦੇਖੋ ਸਭ ਉਹੀ ਹੋ ਗਿਆ ਵੀ ਆਪਣੇ ਵਾਲੀ ਵੀ ਜਾਂਦੀ ਹੈ ਪੱਕਦੀ ਕਣਕ ਦਾ। ਬਸ 5-4 ਦਿਨ ਦੇ ਵਿੱਚ ਵਿੱਚ ਲੱਗ ਜੂਗੀ ਵਢਾਈ ਦੀ। ਪਹਿਲਾਂ ਇਹਨਾਂ ਨੂੰ ਖੰਡਾਉਂਦੇ ਆ, ਫੇਰ ਚੱਕ ਕੇ ਗੇਰਦੇ, ਬਾਕੀ ਲਾਣੇ ਪਤਾ ਲੱਗ ਜੂਗਾ। ਉਧਰ ਫਾਰਮ ਦੇ ਵਿੱਚ ਪਤਾ ਨਹੀਂ ਕੌਣ ਪਹੁੰਚਿਆ ਵਾ, ਉਹ ਵੀ ਹਾਕਾਂ ਮਾਰਦੇ ਉੱਥੇ ਦੇ। ਹੈਂ? ਮੈਂ ਕਹਿੰਦਾ ਜਿਹੜੇ ਜਾਨ ਮਹਲ ਗਈ ਹੁੰਦੇ ਨਾ, ਬੱਟੇ ਇਹਨੇ ਲਾ ਤੇ ਲੱਗਦੇ ਮੈਨੂੰ। ਹੈਂ? ਨਹੀਂ ਠੀਕ ਹੈ, ਕੰਮ ਤਾਂ ਆਏ ਕਿਤੇ। ਜੇ ਗੈਲ ਦੀ ਗੱਲ ਨਿਬੇੜੀ ਜਾਂਦਾ ਫਿਰ ਔਖੇ ਹੋ ਜਾਂਦੇ। ਇਹਨੇ ਇੱਥੇ ਥੋੜਾ ਆਉਣਾ ਇਹਨੇ। ਇਹਨੇ ਧਰਤੀ ਨੂੰ ਲੱਗਣਾ ਇੱਕ ਵਾਰ।
ਇੱਥੇ ਆਉਣਾ ਇਹ ਧਰਤੀ ਨੂੰ ਲਾ।
ਫੇਰ ਹੌਲੀ ਹੌਲੀ ਜਾਊਗਾ ਨਾ, ਬੜੇ ਹੋਈ ਜਾਣ ਨਾ, ਫੇਰ ਉੱਪਰ ਚੱਕੀ।
ਫਿਰ ਇੱਥੇ ਆਉਣਾ ਇਹਨਾਂ ਨੇ।
ਫੇਰ ਉੱਪਰ ਚੱਕੀ ਜਾਣਾ, ਜਿੰਨੀ ਖੜ ਕੇ ਖੁਰਾਕ ਖਾਈ ਜਾਣੀ ਫਿਰ।
ਚੱਕ ਆਉਣਾ ਬਸ।
ਕਸਾ ਹੋਈ ਜਾਣਾ।
ਕਸਾ ਹੋਈ ਜਾਣਾ। ਪਹਿਲਾਂ ਤਾਂ ਥੱਲੇ ਰਹਿਣੇ, ਛੋਟੇ ਛੋਟੇ ਹੁੰਦੇ ਆ ਉਹ।
ਡਾਉਣ ਕਹਿੰਦਾ ਮੈਂ ਇੰਨੀ ਉੱਚੀ ਆਉਂਗੀ, ਮੈਂ ਨਹੀਂ।
ਨਹੀਂ, ਨਹੀਂ, ਇੰਨੀ ਉੱਚੀ ਨਹੀਂ। ਹੁਣ ਆਹ ਜਿਹੜੀ ਚੀਜ਼ ਹੈ, ਇਹਦਾ ਨਹੀਂ ਮੈਨੂੰ ਸਮਝ ਆਇਆ।
ਇਹਦਾ ਬਾਈ ਉਹਨਾਂ ਚੁੰਝ ਮਾਰਨੀ, ਨੀਵੀਂ ਹੋਣਾ ਇਹਨੇ ਉੱਥੇ, ਜਿੱਦਾਂ ਨਿਸ਼ਾਨ ਸਾਹਿਬ।
ਹਾਂ, ਹਾਂ।
ਚੁੰਝ ਮਾਰਨੀ ਪਾਣੀ ਵਿੱਚ।
ਅੱਛਾ, ਇੱਕ ਨੇ ਆਉਣਾ ਬਸ ਉਰੇ ਤੇ, ਹੈਂ?
ਇਹਨੇ ਡਾਊਨ ਹੋਈ ਜਾਣਾ।
ਆਹੋ, ਮੈਂ ਸਮਝਿਆ ਉਧਰੋਂ ਚੜਖੜੀ ਲਾਈ ਵੀ ਹੈ।
ਸਾਹਿਬ ਵਾਲੀ ਕੋਲ ਲੱਗੀ ਜਾਨਾ ਆਉਣਾ ਨਾ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਚੁੰਝ ਮਾਰਨੀ ਪਾਣੀ ਦੇ ਵਿੱਚ। ਇਹਦੇ ਪਾਣੀ ਸਪਲਾਈ ਕਰਤੀ।
ਜਾਣੀ ਇਹਨੂੰ ਕੋਈ ਭਾਂਡਾ ਨਹੀਂ ਲੱਗਣਾ ਕੁਛ ਵੀ।
ਭਾਂਡਾ ਕੁਛ ਨਹੀਂ, ਉਹਨਾਂ ਚੁੰਝ ਮਾਰਨੀ ਬਸ ਇਹਦੇ ਵਿੱਚ।
ਬਸ, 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 ਫੇਰ ਠੀਕ ਹੈ।
ਆ ਦੇ, ਆ ਗਿਆ।
ਹਾਂ, ਆਹ ਆ ਗਿਆ ਭਾਈ, ਬਾਕੀ ਆ ਗਿਆ, ਪਾਣੀ ਨਿਕਲਿਆ।
ਚੁੰਝ ਮਾਰ ਦਿੱਤੀ ਮੈਂਨੇ।
ਠੀਕ ਹੈ, ਠੀਕ ਹੈ।
ਪਾਣੀ ਸਪਲਾਈ ਖੁੱਲੀ ਹੋ।
ਇਹ ਤਾਂ ਫਿਰ ਤੇਰਾ ਥੱਲੇ ਜ਼ਿਆਦਾ ਗਿਰੂਗਾ ਪਾਣੀ।
ਨਾ, ਨਾ।
ਨਾ, ਨਾ, ਕਿੰਨਾ ਉਹਨਾਂ ਨੇ ਮੂੰਹ ਐ।
ਜਿੰਨਾ ਕਿ ਯਾਰ ਚੂਚੇ ਦਾ ਮੂੰਹ ਉਨਾ ਕੁ ਆ। ਕੱਲ ਨੂੰ ਨਾ ਥੱਲੇ ਚੈੱਕ ਕਰੀਏ, ਲੀਕ ਵਿੱਚ ਬਹੁਤ ਹੀ ਆ, ਫਿਰ ਨਿੱਪਲ ਬਦਲ ਉਹਨਾਂ ਨੇ।
ਅੱਛਾ। ਮੈਂ ਦੇਖਿਆ ਸਵੇਰੇ ਉਧਰ ਉਹ ਚਰਖੜੀ ਲਾਈ ਵੀ ਸਿਰੇ ਪਰ। ਉਹ ਉਹਨਾਂ ਨੇ ਢਿੱਲੀ ਕਰੀ ਜਿਹਨੇ ਥੱਲੇ ਆਈ ਜਾਣਾ। ਆਹ ਦਿੱਤੀ ਵੀ ਆ ਦੇਖ, ਆਹ ਸਫੇਦ ਵਿੱਚ ਦਿੱਤੀ ਦੋ ਤਾਰਾਂ ਆ, ਤਾਂ ਹੀ ਲੌਕ ਉਹਦੇ ਨਾਲ ਪਿੱਛੇ ਹਟ ਜਾਣਾ, ਇਹਨੇ ਥੱਲੇ ਆ ਜਾਣਾ। ਠੀਕ ਹੈ।
ਬਸ ਹੁਣ ਤਾਂ ਨੇਤਰ ਬਾਈ ਦੇ ਆਉਣ ਦੀ ਵੇਟ ਆ।
ਅੱਛਾ।
ਇੱਕ ਉਹ ਸਮਝ ਫੱਕ ਦੀ ਲੋੜ ਆ। ਹੁਣ ਜਿੱਥੇ ਘਾਟ ਬਾਅਦ ਜਿੱਦਾਂ ਹੁਣ ਉੱਥੇ ਟਰੈਕਟਰ ਟਰੂਕਟਰ ਲੱਗਣੀ, ਕੋਈ ਜਾਨਵਰ ਨਾ ਆਵੇ।
ਹਾਂ, ਹਾਂ, ਹਾਂ।
ਉਹ ਮਿਸਤਰੀ ਦਿਹਾੜੀ ਕੁ ਲੱਗਣੀ, ਬਾਕੀ ਸਫਾਈ ਕਰਕੇ ਫੱਕ ਸਿੱਟ ਹੋਣੀ। ਤਿਆਰੀ ਹੋ ਹੁਣ ਤਾਂ।
ਮੈਂ ਕਹਿੰਦਾ ਮਿਸਤਰੀ ਫਿਰ ਤਾਂ ਹੀ ਆਇਆ ਵਾ ਲੱਗਦਾ।
ਨਾ, ਨਾ।
ਹਾਂ, ਮਿਸਤਰੀ ਕੇ ਦੇਖ ਲੈ, ਦੱਸ ਤੈਨੂੰ ਵੀ ਪਤਾ ਹੋਣਾ ਮਾੜਾ ਮੋਟਾ ਵੀ ਕਿੱਥੇ ਕਿਆ ਲੱਗਣਾ।
ਤਾਂ ਮੈਂ ਤਾਂ ਐ ਗੱਲ ਸਕੀਮ ਦਿੱਤੀ ਆ ਤਾਂ ਮੈਂ ਦੱਸ ਬਾਈ।
ਮੈਂ ਉਹ ਤੇ ਗਿਆ ਮੈਂ।
ਤਾਂ ਮੈਂ ਕਹਿੰਦਾ ਥੱਲੇ ਇੱਟਾਂ ਨਾਲੋਂ ਕਹਿੰਦਾ ਕਬਜ਼ਾ ਲਾ ਦੇਵੇ। ਤਾਂ ਗੇਟ ਦਾ ਕਹਿੰਦਾ ਜਦ ਮੁਰਗਾ ਜਦੇ ਆਉਣਾ, ਜਦ ਮੁਰਗਾ ਚੱਕ ਹੋਣਾ, ਕਹਿੰਦਾ ਜਦੇ ਖੋਲਣਾ, ਕਹਿੰਦਾ ਬੜੇ ਗੇਟ ਖੋਲਣਾ ਨਹੀਂ। ਕਹਿੰਦਾ ਉਹਦੇ ਨਾਲੋਂ ਕਹਿੰਦਾ ਕਬਜ਼ਾ ਲਾਂਦਾ ਕਰ ਦੇਵੇ।
ਆਹੋ ਵੀ ਠੀਕ ਹੈ। ਹਾਂ, ਉਹ ਤਾਂ ਠੀਕ ਹੈ।
ਇੱਟ ਨਾਲੋਂ ਤਾਂ ਲੋੜ ਹੀ ਨਹੀਂ ਹਨਾ।
ਇੱਟ ਨਾਲੋਂ ਠੀਕ ਹੈ।
ਜਿੱਦਾਂ ਆਪਾਂ ਅੱਜ ਕੱਲ੍ਹ ਨਾਲਿਆਂ ਪਰ ਬਣਾਉਂਦੇ।
ਹਾਂ, ਪੱਤੀਆਂ ਨਾਲ ਲਾਵੇ।
ਹੁਣ ਤਾਂ ਲੱਗ ਗਿਆ ਪਤਾ ਲੱਗਣਾ ਹੈ ਨਾ ਵੀ ਪੋਲਟਰੀ ਫਾਰਮ ਹੈ।
ਤਿਆਰੀ ਉਹ ਹੁਣ ਤਾਂ।
ਹੁਣ ਤਾਂ ਤਿਆਰੀ ਹੈ, ਹੁਣ ਕੋਈ ਕਸਰ ਨਹੀਂ ਹੈਗੀ।
ਫੱਕ ਯਾਰ ਹੁਣ ਤਾਂ ਬਸ।
ਲੱਗਣੇ ਆ ਬਸ।
ਫੱਕ ਹੈ, ਮੈਂ ਕਹਿੰਦਾ ਜਿਹੜੀ ਮੈਂ ਗੇਰਦਾ, ਮੈਂ ਖੇਤ ਚ ਖੜਾਉਂਦਾ ਫਿਰ ਤਾਂ ਉਹ ਨਹੀਂ ਕੰਮ ਆਊਗੀ ਉਰੇ।
ਉਹ ਵੀ ਆਏ ਜਾਣੇ।
ਜੇ ਸਰੋਂ ਵਾਲੀ ਗੇਰ ਲਵੇ ਥੱਲੇ।
ਹਾਂ, ਫਿਰ ਚੱਕੇ
ਪਰ ਦੂਈ ਫੱਕ ਉਹ ਹੈ।
ਸੈਲਰ ਵਾਲੀ ਆ। ਫਿਰ ਉਹ ਮਾੜਾ ਮੋਟਾ ਉਹ ਵੀ ਖਾਣਾ।
ਭਸਮਾ ਰੱਖਦੀ।
ਤਿੰਨ ਆਉਣੇ ਹੁਣ, ਪਹਿਲਾ ਖੰਨ 15 ਦਿਨ ਉਰੇ ਰਹੂੰਗੇ, 15ਵੇਂ ਦਿਨ ਗਾਹਾਂ, 15ਵੇਂ ਦਿਨ ਗਾਹਾਂ। ਲਾਸਟ ਮਾ ਜਾ ਕੇ ਨਿਕਲੇ ਖਾਣੇ।
ਯਾਨੀ 45 ਦਿਨ ਦਾ ਕੰਮ ਹੈ।
ਹਾਂ।
ਠੀਕ ਹੈ।
45 ਦਿਨ ਬਾਅਦ ਸਮਝ ਲਓ ਪੈਸੇ ਪੈਸੇ ਹੀ ਆ।
ਬਸ, ਬਸ। ਮਿਹਨਤ ਕਰਨੀ ਪੈਣੀ ਹੈ।
ਮਿਹਨਤ ਦਾ।
ਜਿਹੜੇ ਪਹਿਲੇ ਦਿਨ ਹੈ ਨਾ, ਬਹੁਤ ਸਾਂਭਣੇ ਵਾਲਾ ਕੰਮ ਹੈ।
ਜੀ, 6 ਮਹੀਨੇ ਦਾ ਨੇਤਰ ਬਾਈ ਨੂੰ ਸਮਝੋ ਲੱਗਣੇ, 6 ਮਹੀਨੇ ਸਾਲ। ਜਿਹਨੇ ਕਰਿਆ ਪਿਆ ਉਹਨੂੰ ਤਾਂ ਪਤਾ ਹੁਣ।
ਪਤਾ।
ਜਿਹਨੇ ਇੱਕ 24 ਘੰਟੇ ਆਲ ਰਾਊਂਡਰ ਬੰਦਾ ਚਾਹੀਦਾ।
ਹਾਂ।
ਚਾਹੀਦਾ ਵਾ ਹੁਣ।
ਵਿੱਚ ਘੁੰਮਣੇ ਨੂੰ 3-3 ਘੰਟੇ ਚਾਹੀਦੇ। ਦਾਣਾ ਪਾਉਣਾ ਟਾਈਮ ਨਾਲ, ਪੱਕਾ ਬੰਦਾ ਚਾਹੀਦਾ।
ਮੈਂ ਦੇਖਿਆ ਮਗਰੋਟ ਤਾਂ ਬਾਈ ਨਾ ਕਰਿਆ ਬਈ, ਇੱਕ ਬੰਦਾ ਉਹਨਾਂ ਭਜਾਉਣ ਵਾਸਤੇ ਰੱਖਿਆ ਸਾਰੀ ਦਿਹਾੜੀ।
ਹਾਂ।
ਚੂਚੇ ਨੂੰ ਭਜਾਈ ਜਾਂਦਾ, ਬੈਠਣ ਨਹੀਂ ਦਿੰਦਾ, ਜੇ ਬੈਠ ਗਏ ਤਾਂ ਕੰਮ ਖਤਮ ਉਹਨਾਂ ਦਾ।
ਖਤਮ ਆ ਉਹਦਾ ਫਿਰ।
ਜਿੰਨਾ ਭੱਜਣਾ ਓਨਾ ਉਹਨਾਂ ਨੇ ਦਾਣਾ ਖਾਣਾ, ਪਾਣੀ ਪੀਣਾ, ਓਨਾ ਵਧਣਾ ਫੁੱਲਣਾ।
ਯਾਰ, ਉਹਨੇ ਤਾਂ ਪੱਕਾ ਬੰਦਾ ਰੈਗੂਲਰ ਚਾਹੀਦਾ ਇੱਕ 24 ਘੰਟੇ, ਜਿਹੜਾ ਇਹਦਾ ਅੰਡਰ ਚੂਚੇ ਦੇ।
ਕਿੰਨੇ ਵੀ ਆ, ਮੈਂ ਇੱਥੇ ਬਣਾਇਆ ਦਾ ਪੋਲਟਰੀ ਫਾਰਮ ਜਗਤਪੁਰ ਮੋੜ ਪਰ, ਉਹਨੇ ਪੱਕਾ ਭਈਆ ਰੱਖਿਆ ਹੋਇਆ ਫੈਮਿਲੀ ਵਾਲਾ।
ਹਾਂ, ਭਈਏ ਨੇ ਤਰੱਕੀ ਵੀ ਕਰਾਈ ਵੀ ਉਹਨਾਂ ਦੀ। ਪੱਕਾ ਟੱਬਰ ਏ ਬੈਠਾ ਉਹ ਉੱਥੇ।
ਪੱਕਾ, ਉਹ ਪੱਕਾ।
ਬਾਈ, ਉਹ ਦੇਖ ਲੈ ਕਿੱਥੇ ਜਿਹੜੇ ਆਪਾਂ ਖੰਟਪੁਰ ਨੂੰ ਜਾਂਦੇ, ਗੱਡੇ ਬਾਈ ਰੱਬ ਦਾ ਨਾਮ। ਵਾਹ। ਘਾਇਆ ਫਾਰਮ ਇੱਕ ਪਿੰਡ ਰੱਖ ਮੋੜ ਪਰ ਜਾਂ ਗੁਰਦੁਆਰਾ ਸਾਹਿਬ ਜਾਂਦੇ।
ਤਗੜੇ ਤਗੜੇ ਆ।
ਖੇੜੀ ਵਾਲਾ ਵੀ ਹੁਣ ਬਣ ਗਿਆ ਇਹ ਤਾਂ। ਖੇੜੀ ਵਾਲਾ ਵੀ ਬਣ ਗਿਆ।
ਖੇੜੀ ਵਾਲਾ ਵੀ ਬਹੁਤ ਤਗੜਾ।
ਯਾਨੀ ਇਹ ਜਿਹੜਾ ਹੈਗਾ, ਇਹ ਫਿਰ ਬਸ ਇੱਕ ਉਹ ਹੈ ਵੀ ਵਜਨ ਵਧਾਉਣੇ ਵਾਲਾ, ਇਹਦੇ ਜਾਨ ਜੂਨ ਹੁੰਦੀ ਨਹੀਂ ਮੈਨੂੰ ਲੱਗਦੀ।
ਜਾਨ ਨਹੀਂ ਹੁੰਦੀ, ਫੀਡ ਪੈਂਦੀ।
ਫੀਡ ਵਾਲਾ ਹੀ ਕੰਮ ਹੈ ਨਾ। ਇੱਕ ਆਂਡਾ ਨਹੀਂ ਦੇਖਿਆ ਆਪਾਂ, ਜ਼ਹਿਰੇ ਦੇਖਿਆ ਸੀ ਆਂਡਾ ਤਿਆਰ ਕਰਦੇ ਉਹ। ਉਹਨਾਂ ਨੇ ਫੀਡ ਜੀ ਗੇਰ ਦੇਣੀ ਹੈ। ਬਸ ਅੱਧੇ ਘੰਟੇ ਬਾਅਦ ਆਂਡਾ ਦੇ ਦਿੰਦੀ ਮੁਰਗੀ। ਉਹ ਫਿਰ ਹਾਂ।
ਟੀਕੇ ਨਾਲ।
ਇੱਥੇ ਵੀ ਐਂ ਹੀ ਆ, ਆਹ ਕਿਹੜਾ ਇਹਦਾ?
ਖੇੜੀ।
ਖੇੜੀ।
ਨਹੀਂ, ਖੇੜੀ ਵੀ ਹੈ ਤੇਰਾ।
ਅੱਛਾ, ਜਾਣੀ ਪਾਣੀ ਵਾਲਾ ਭਾਂਡਾ ਨਹੀਂ ਲੱਗਣਾ। ਮੈਂ ਤਾਂ ਕਹਿੰਦਾ ਮਹਾਂ ਪਾਣੀ ਵਾਲਾ ਹਲੇ ਲੱਗੂਗਾ।
ਹੁਣ ਨੀਵੀਂ ਕਰੂਗਾ ਜਿੱਦਾਂ ਬਸ। ਤੋਂ ਟੰਗ ਤੀ ਇਹਨਾਂ ਨੇ।
ਬਸ, ਬਸ ਬਾਈ, ਆਹੀ ਲੱਗਣਾ ਕਹਿੰਦੇ, ਹੁਣ ਨਹੀਂ
ਸੈਟਿੰਗ ਹੋਣੀ ਆ ਥੱਲੇ, ਇਹਨੂੰ ਕੰਮ ਕਰਨਾ, ਸਫਾਈ ਹੋਣੀ ਆ।
ਆਹ ਪਾਣੀ ਗਿਰਦਾ ਇਹਦਾ ਡੱਬੇ ਦੇ।
ਚੁੰਝ ਮਾਰਨੀ ਯਾਰ, ਉਹਨਾਂ ਨੂੰ ਪਤਾ ਹੀ।
ਆਹ ਦੇਖੋ, ਹਰੇਕ ਉਹਦੇ ਵਿੱਚ ਤੇ ਗਿਰਦਾ ਪਾਣੀ।
ਫੁੱਲ ਸਪਲਾਈ ਆਉਂਦੀ ਆ, ਪਾਣੀ ਦੇ ਤੀ ਸਪਲਾਈ ਉਹਨਾਂ ਨੇ।
ਆਹ ਕੋਈ ਡੋਣਾ ਉਹੀ
ਫਿਲਟਰ ਹੋ ਕੇ ਪਾਣੀ ਆਉਣਾ ਤਾਂ ਮੈਂ ਫਿਲਟਰ ਹੋ ਕੇ। ਉਹਦੇ ਵਿੱਚ ਫਿਲਟਰ ਲਾ ਤੇ ਉਹਦੇ ਟੈਂਕੀਆਂ ਪਈਆਂ।
ਟੈਂਕੀਆਂ ਮੈਂ ਦੇਖਿਆ ਫਿਲਟਰ, ਉਹਦੇ ਵਿੱਚ ਫਿਲਟਰ ਲੱਗੇ ਹੋਏ ਟੈਂਕੀਆਂ ਦੇ, ਜਿਹੜੇ ਆਪਣੇ ਟੈਂਕੀਆਂ 'ਚ ਹੁੰਦੇ ਆ, ਵੀ ਉੱਪਰ ਫਿਰ ਢੋਲਕੀ ਜਿਹੀ ਲੱਗ ਜਾਂਦੀ ਹੈ। ਬਾਕੀ ਬਾਈ ਕਣਕਾਂ ਤਿਆਰ ਆ, ਮੈਂ ਤੁਹਾਨੂੰ ਦਿਖਾਉਂਦਾ ਉਹਦੇ ਸਰਬਜੀਤ ਵਾਲੀ ਵੀ, ਵੀ ਬਹੁਤ ਫਰਕ ਪੈਂਦਾ ਜਾਂਦਾ ਦਿਨ ਬ ਦਿਨ। ਆਪਾਂ ਅੱਜ ਕੁਛ ਦੇਖਦੇ, ਕੱਲ੍ਹ ਨੂੰ ਕੁਛ ਹੈ। ਆਹ ਤਾਂ ਆਪਣੇ ਜੌਂ 'ਚ ਤਾਂ ਗਿਰਨ ਲੱਗ ਗਏ, ਸਿਰ ਜਿਹਾ ਹੋ ਗਿਆ ਭਾਰੀ ਇਹਨਾਂ ਦਾ, ਬਹੁਤ ਗਿਰਦੇ ਜਾਂਦੇ ਆ। ਕੁਛ ਪਾਣੀ ਵੀ ਲੱਗ ਗਿਆ ਇਹਨਾਂ ਨੂੰ, ਕਿਉਂ ਆਹ ਨੱਕਾ ਖੁੱਲ੍ਹਾ ਤਾਂ ਉਰੇ ਲੇਬਰ ਵਾਲੇ ਲੱਗੇ ਰਹੇ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ। ਆਹ ਦੇਖੋ ਕਣਕ, ਕੋਈ ਮਾਰ ਨਹੀਂ, ਕੋਈ ਪਾਣੀ ਦਾ ਇਹਨੂੰ ਕੁਛ ਨਹੀਂ ਹੈਗਾ। ਮੈਂ ਵੀ ਇਹਦੇ ਕੰਨੀ ਅੱਜੇ ਗੌਰ ਕਰੀ ਆ। ਹੁਣ ਦੱਸੋ ਇਹ 'ਚ ਕਿਆ ਹਰਾ ਰਹਿ ਗਿਆ। ਦੇਖੋ। ਲੈ। ਇਹ ਟੁੱਟਦੀ। ਇਹ ਆਣੇ ਹੋਏ ਜਿਹੜੇ ਵਿੱਚ ਮੁੜੀਆਂ ਵਾ ਨਾ ਬੱਲਾਂ, ਸਭ ਟੁੱਟਦੀਆਂ। ਕੜਕ ਦੇ ਕੇ ਟੁੱਟਣ ਲੱਗ ਗਏ ਬੱਲੇ, ਸਾਰੀ ਪੱਕ ਗਿਆ ਨਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਤੇ ਫਿਰ ਆਪਾਂ ਅਗਲੇ ਬਲੌਗ 'ਚ। ਦੇਖੋ ਇਹ ਸਭ ਆਪਣਾ ਨਹੀਂ ਪੱਕ ਗਈਆਂ ਬਸ ਬੂਟਿਆਂ ਵਾਲੀਆਂ, ਹੁਣ ਇੱਕੇ ਲਖਤ ਰੰਗ ਬਦਲ ਗਈਆਂ। ਆਹ ਜਿਹੜਾ ਰਾਇਆ ਰੂਇਆ ਖੜਾ ਵੀ ਵੱਢਦੇ ਆ, ਪਕਾਉਂਦੇ ਆ ਇਹਨੂੰ ਫਿਰ। ਠੀਕ ਹੈ ਜੀ, ਮਿਲਦੇ ਫਿਰ ਅਗਲੇ ਬਲੌਗ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।